ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਇੱਕ ਹੋਰ ਸਾਖੀ ਬਾਰੇ ਵਿਚਾਰਦੇ ਹਾਂ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਸ ਸਮੇਂ ਉਮਰ 12 ਸਾਲ ਦੀ ਸੀ, ਜਦੋਂ ਆਪ ਜੀ ਸੁਲਤਾਨਪੁਰ ਲੋਧੀ ਵਿਖੇ ਮੋਦੀਖਾਨੇ ਵਿੱਚ ਨੌਕਰੀ ਕਰਦੇ ਸੀ। ਗੁਰੂ ਨਾਨਕ ਦੇਵ ਜੀ ਦਾ ਭੈਣ ਦਾ ਵਿਆਹ ਦੀਵਾਨ ਜੈ ਰਾਮ ਨਾਲ ਹੋਇਆ ਸੀ, ਜਿਹੜਾ ਕਿ ਸੁਲਤਾਨਪੁਰ ਦਾ ਰਹਿਣ ਵਾਲਾ ਸੀ। ਗੋਦਾਮ ਦੀ ਦੇਖਭਾਲ ਕਰਦਿਆਂ ਗੁਰੂ ਨਾਨਕ ਆਪਣੀ ਭੈਣ ਬੇਬੇ ਨਾਨਕੀ ਕੋਲ ਹੀ ਰਹਿੰਦੇ ਸਨ। ਗੁਰੂ ਨਾਨਕ ਦੇਵ ਜੀ ਦਾ ਨਿਤਨੇਮ ਸੀ ਕਿ ਉਹ ਆਪਣੇ ਕੁਝ ਮਿੱਤਰਾਂ ਨਾਲ ਨੇੜੇ ਵਗਦੀ ਵੇਈਂ ਨਦੀ ਤੇ ਰੋਜ਼ ਇਸ਼ਨਾਨ ਕਰਨ ਜਾਇਆ ਕਰਦੇ ਸਨ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਆਪਣੇ ਇੱਕ ਸਾਥੀ ਸ਼ਰਧਾਲੂ ਪ੍ਰੇਮੀ ਨਾਲ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਤਾਂ ਉਹਨਾਂ ਨੇ ਪ੍ਰੇਮੀ ਨੂੰ ਕੱਪੜੇ ਫੜਾ ਕੇ ਜਦੋਂ ਗੁਰੂ ਸਾਹਿਬ ਨੇ ਚੁੱਭੀ ਮਾਰੀ ਤਾਂ ਅਲੋਪ ਹੀ ਹੋ ਗਏ। ਕੁਝ ਸਮਾਂ ਜਦੋਂ ਬਾਹਰ ਨਾ ਨਿਕਲੇ ਤਾਂ ਉਸ ਪ੍ਰੇਮੀ ਨੇ ਰੌਲਾ ਪਾ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਡੁੱਬ ਗਏ ਹਨ। ਸਾਰੇ ਲੋਕ ਚਿੰਤਾ ਦੇ ਵਿੱਚ ਹੋ ਗਏ, ਕਿਉਂਕਿ ਸਾਰੇ ਸ਼ਰਧਾਲੂ ਆਪ ਜੀ ਨੂੰ ਬੜਾ ਹੀ ਪਿਆਰ ਕਰਨ ਵਾਲੇ ਸਨ। ਸ਼ਹਿਰ ਦੇ ਲੋਕਾਂ ਦੇ ਮਨਾਂ ਵਿੱਚ ਅਤੇ ਨਵਾਬ ਦੌਲਤ ਖਾਨ, ਜਿਹੜਾ ਕਿ ਉਸ ਸਮੇਂ ਸ਼ਹਿਰ ਦਾ ਹਾਕਮ ਸੀ, ਉਸਦੇ ਦਿਲ ਵਿੱਚ ਵੀ ਗੁਰੂ ਨਾਨਕ ਸਾਹਿਬ ਪ੍ਰਤੀ ਬੜਾ ਹੀ ਪਿਆਰ ਤੇ ਸਨਮਾਨ ਸੀ। ਸਾਰੇ ਚਿੰਤਾ ਵਿੱਚ ਡੁੱਬ ਗਏ ਕਿ ਗੁਰੂ ਨਾਨਕ ਸਾਹਿਬ ਜੀ ਡੁੱਬ ਗਏ ਹਨ। ਨਵਾਬ ਜੀ ਨੇ ਉਹਨਾਂ ਨੂੰ ਲੱਭਣ ਦੇ ਲਈ ਆਪਣੀਆਂ ਫੌਜਾਂ ਚੜ੍ਹਾ ਦਿੱਤੀਆਂ। ਫੌਜਾਂ ਨੇ ਜੰਗਲ ਤੇ ਵੇਈਂ ਨਦੀ ਦੀ ਪੂਰੀ ਛਾਣਬੀਣ ਕੀਤੀ, ਪਰ ਗੁਰੂ ਸਾਹਿਬ ਜੀ ਨਾ ਮਿਲੇ। ਸਾਰੇ ਹੀ ਸ਼ਹਿਰ ਦੇ ਵਿੱਚ ਸੋਗ ਪੈ ਗਿਆ, ਪਰ ਗੁਰੂ ਸਾਹਿਬ ਨੇ ਇਲਾਹੀ ਮੌਜ ਵਿੱਚ ਆਪਣੇ ਸਰੀਰ ਦੇ ਸਾਰੇ ਪੰਜ ਤੱਤਾਂ ਨੂੰ ਪ੍ਰਕਿਰਤੀ ਦੇ ਤੱਤਾਂ ਨਾਲ ਮਿਲਾ ਦਿੱਤਾ ਤੇ ਉਹਨਾਂ ਨੂੰ ਆਤਮ ਦੇਵ ਤੇ ਸਰਬ ਵਿਆਪੀ ਪਰਮਾਤਮਾ ਦੇਵ ਦੀ ਭਗਤੀ ਵਿੱਚ ਲੀਨ ਹੋ ਗਏ। ਉਸੇ ਸਮੇਂ ਇਹ ਖਬਰ ਦੀਵਾਨ ਜੈ ਰਾਮ ਅਤੇ ਬੇਬੇ ਨਾਨਕੀ ਤੱਕ ਵੀ ਪਹੁੰਚੀ। ਸਾਰਾ ਸ਼ਹਿਰ ਹੀ ਜਿਵੇਂ ਚਿੰਤਾ ਵਿੱਚ ਡੁੱਬ ਗਿਆ ਸੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਾਰੇ ਬਹੁਤ ਹੀ ਪਿਆਰ ਕਰਦੇ ਸਨ। ਉਹਨਾਂ ਨੇ ਸ਼ਹਿਰ ਦੇ ਕਈ ਗਰੀਬਾਂ ਤੇ ਜ਼ਰੂਰਤਮੰਦਾਂ ਲੋਕਾਂ ਦਾ ਭਲਾ ਕੀਤਾ ਸੀ। ਇਸੇ ਤਰ੍ਹਾਂ ਨਵਾਬ ਦੌਲਤ ਖਾਨ ਤੇ ਉਹਨਾਂ ਦੀ ਸ਼ਖਸੀਅਤ ਤੋਂ ਅਤੇ ਵਫਾਦਾਰੀ ਤੇ ਇਮਾਨਦਾਰੀ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ।
ਪਰ ਜਦੋਂ ਬੇਬੇ ਨਾਨਕੀ ਜੀ ਨੂੰ ਇਹ ਗੱਲ ਪਤਾ ਚੱਲੀ ਕਿ, ਪਰ ਆਪ ਜੀ ਮੰਨਣ ਵਿੱਚ ਤਿਆਰ ਨਹੀਂ ਸਨ। ਆਪ ਜੀ ਦਾ ਵਿਸ਼ਵਾਸ ਸੀਗਾ ਕਿ ਉਹਨਾਂ ਦਾ ਭਰਾ ਠੀਕ ਠਾਕ ਹੈ। ਉਹਨਾਂ ਨੇ ਆਪਣੇ ਵੀਰ ਨੂੰ ਖੁਦ ਰੱਬ ਦੇ ਰੂਪ ਵਿੱਚ ਸਦਾ ਵੇਖਿਆ ਹੈ। ਉਹ ਬੜੇ ਹੀ ਸ਼ਾਂਤ ਰਹੇ ਤੇ ਹਰ ਇਨਸਾਨ ਨੂੰ ਦਿਲਾਸਾ ਦਿੱਤਾ। ਉਹਨਾਂ ਕਿਹਾ, ਨਾਨਕ ਸਾਹਿਬ ਜਿੰਦਾ ਹਨ ਤੇ ਉਹ ਜਲਦੀ ਹੀ ਵਾਪਸ ਆ ਜਾਣਗੇ। ਆਪ ਜੀ ਦੇ ਨਾਲ ਭਾਈ ਮਰਦਾਨਾ ਜੀ ਸਨ। ਭਾਈ ਮਰਦਾਨਾ ਜੀ ਬਾਹਰ ਬੈਠੇ, ਉਹਨਾਂ ਨੇ ਉਸੇ ਬੇਈ ਨਦੀ ਦੇ ਕਿਨਾਰੇ ਤੇ ਬੈਠ ਕੇ ਪਿਆਰੇ ਦੀ ਯਾਦ ਵਿੱਚ ਗੁਰਬਾਣੀ ਦਾ ਕੀਰਤਨ ਕਰਨ ਲੱਗ ਪਏ। ਗੁਰੂ ਸਾਹਿਬ 3 ਦਿਨਾਂ ਬਾਅਦ ਆਪਣੀ ਮੌਜ ਵਿੱਚ ਪੰਜ ਤੱਤਾਂ ਦਾ ਸਰੀਰ ਧਾਰ ਕੇ ਲੋਕਾਈ ਸਾਹਮਣੇ ਪ੍ਰਗਟ ਹੋਏ। ਇੱਥੇ ਹੀ ਆਪ ਜੀ ਨੇ ਮੂਲ ਮੰਤਰ ਜੀ ਦਾ ਪਾਠ ਕੀਤਾ। ਫਿਰ ਗੁਰੂ ਸਾਹਿਬ ਜੀ ਨੇ ਬੇਈ ਨਦੀ ਦੇ ਕੰਢੇ ਤੇ ਉਸੇ ਥਾਂ ਤੇ ਪਹਿਲਾ ਪ੍ਰਵਚਨ ਕੀਤਾ, ਨਾ ਕੋ ਹਿੰਦੂ ਤੇ ਨਾ ਹੀ ਕੋਈ ਮੁਸਲਮਾਨ, ਅਸੀਂ ਸਾਰੇ ਇਨਸਾਨ ਹਾਂ, ਇੱਕ ਹੀ ਪਰਮਾਤਮਾ ਦੀ ਸੰਤਾਨ ਹਾਂ। ਉਹੀ ਪਰਮਾਤਮਾ ਸਭ ਦਾ ਪਿਤਾ ਹੈ। ਅਸੀਂ ਸਭ ਬਰਾਬਰ ਹਾਂ ਤੇ ਨਾ ਹੀ ਕੋਈ ਉੱਚਾ ਹੈ ਤੇ ਨਾ ਹੀ ਕੋਈ ਨੀਵਾਂ ਹੈ। ਸਾਨੂੰ ਸਭ ਨੂੰ ਬਰਾਬਰ ਸਮਝਣਾ ਚਾਹੀਦਾ ਹੈ। ਇਸੇ ਤਰ੍ਹਾਂ ਉੱਥੇ ਜਿੰਨੇ ਸਾਰੇ ਜਨਤਾ ਖੜ੍ਹੀ ਸੀ, ਆਪ ਜੀ ਦੇ ਚਰਨਾਂ ਵਿੱਚ ਝੁਕ ਗਏ। ਲੋਕਾਈ ਨੇ ਗੁਰੂ ਜੀ ਨੂੰ ਰੱਬ ਦਾ ਰੂਪ ਵੇਖ ਕੇ ਸ਼ਰਧਾਲੂ ਹੋ ਗਏ। ਗੁਰੂ ਸਾਹਿਬ ਨੇ ਚਰਨਾਂ ਤੇ ਮੱਥਾ ਟੇਕਿਆ। ਸਾਰੇ ਲੋਕਾਂ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਆਪ ਜੀ ਦੇ ਭਗਤ ਬਣ ਚੁੱਕੇ ਸਨ। ਹਾਂਜੀ, ਅੱਜ ਦੀ ਤੁਹਾਨੂੰ ਇਹ ਜਨਮ ਸਾਖੀ ਕਿਵੇਂ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਔਰ ਚੈਨਲ ਨੂੰ ਸਪੋਰਟ ਕਰਨਾ ਜੀ। ਇਹ ਸੀ ਜੀ ਅੱਜ ਦੀ ਬੇਈ ਨਦੀ ਵਾਲੀ ਜਨਮ ਸਾਖੀ, ਜੋ ਕਿ ਗੁਰੂ ਸਾਹਿਬ ਜੀ ਨੇ ਪ੍ਰਵਚਨ ਦਿੱਤਾ ਸੀ, ਨਾ ਕੋਈ ਹਿੰਦੂ ਤੇ ਨਾ ਹੀ ਕੋਈ ਮੁਸਲਮਾਨ, ਸਾਨੂੰ ਪਰਮਾਤਮਾ ਨੇ ਸਭ ਨੂੰ ਬਰਾਬਰ ਬਣਾਇਆ ਹੈ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।